ਲੋਕਾਂ ਦੀ ਦਿਨੋਂ ਦਿਨ ਡਿਮਾਂਡ ਕੈਨੇਡਾ ਨੂੰ ਲੈ ਕੇ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ, ਪਰ ਉਸ ਦੇ ਆਪੋਜ਼ਿਟ ਸਾਈਡ ਬਹੁਤ ਜ਼ਿਆਦਾ ਨੈਗੇਟਿਵਿਟੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਕਿ ਉੱਥੇ ਕੰਮ ਹੈ ਨਹੀਂ, PR ਹੈ ਨਹੀਂ, ਉੱਥੇ ਸਟੂਡੈਂਟ ਵਿਹਲੇ ਫਿਰਦੇ ਆ। ਭਾਈ, ਜਿਨ੍ਹਾਂ ਨੇ ਕਰਨਾ ਹੈ ਉਹਨਾਂ ਨੇ ਕਰ ਹੀ ਲੈਣਾ, ਤੇ ਜਿਨ੍ਹਾਂ ਨੇ ਨਹੀਂ ਕਰਨਾ ਉਹਨਾਂ ਲਈ ਇੰਡੀਆ 'ਚ ਵੀ ਕੁਝ ਨਹੀਂ ਤੇ ਕੈਨੇਡਾ ਦੇ ਵਿੱਚ ਵੀ ਕੁਝ ਨਹੀਂ। ਹੁਣ ਤਾਂ ਪੰਜਾਬੀ ਪੰਜਾਬੀਆਂ ਦੇ ਦੁਸ਼ਮਣ ਬਣੇ ਪਏ ਆ, ਤਾਂ ਬਈ ਆਪਦਾ ਪੈਰ ਸੰਭਾਲ ਕੇ ਰੱਖੋ, ਐ ਨਾ ਤੁਸੀਂ ਤੁਹਾਡਾ ਪੈਰ ਤਿਲਕ ਜਾਏ ਤੇ ਤੁਸੀਂ ਡਿੱਗ ਪਓ ਮੂਧੇ ਮੂੰਹ ਟੋਏ ਦੇ ਵਿੱਚ, ਮਤਲਬ ਕਿ ਤੁਹਾਡਾ ਨੁਕਸਾਨ ਹੋਵੇ। ਕਿਸੇ ਵੀ ਏਜੰਟ ਨੂੰ ਆਪਦਾ ਪਾਸਪੋਰਟ ਨਾ ਦਿਓ ਜੇਕਰ ਤੁਸੀਂ ਵਿਜ਼ਟਰ ਵੀਜ਼ਾ ਜਾਂ ਫਿਰ ਟੂਰਿਸਟ ਵੀਜ਼ਾ ਅਪਲਾਈ ਕਰਨ ਜਾ ਰਹੇ ਹੋ, ਕਿਉਂਕਿ ਜੇਕਰ ਰੱਬ ਨਾ ਕਰੇ ਤੁਹਾਡੀ ਰਿਫਿਊਜ਼ਲ ਆ ਗਈ, ਤੁਹਾਨੂੰ ਨਹੀਂ ਪਤਾ ਤੁਹਾਡੀ ਪ੍ਰੋਫਾਈਲ ਦੇ ਵਿੱਚ ਕਿਹੜੇ ਡਾਕੂਮੈਂਟ ਲੱਗੇ ਆ, ਕਿੰਨੇ ਫੰਡ ਸ਼ੋਅ ਕੀਤੇ ਗਏ ਆ, ਕਿਹੜੀ ਉਸਨੇ ਕਿਹੋ ਜਿਹੀ ਪ੍ਰੋਫਾਈਲ ਬਣਾ ਕੇ SOP ਲਾਈ ਆ, ਤੇ ਇਹ 'ਚੋਂ ਤੁਹਾਡਾ ਹੀ ਸਭ ਤੋਂ ਵੱਡਾ ਨੁਕਸਾਨ ਆ। ਇਸ ਲਈ ਫਾਈਲ ਲਾਓ ਸਾਫ਼ ਸੁਥਰੀ ਤੇ ਤੁਹਾਡਾ ਵਿਜ਼ਟਰ ਵੀਜ਼ਾ, ਟੂਰਿਸਟ ਵੀਜ਼ਾ ਵੀ ਆ ਸਕਦਾ ਹੈ। ਪਰ ਰਾਈਟ now tourist ਵੀਜ਼ੇ ਤੇ ਵਿਜ਼ਟਰ ਵੀਜ਼ੇ ਦੇ ਵਿੱਚ ਥੋੜ੍ਹਾ ਡਿਲੇ ਪੈ ਚੁੱਕਿਆ ਹੈ। ਮਤਲਬ ਕਿ ਅੱਗੇ ਜੋ ਵੀਜ਼ਾ ਸੀ ਉਹ 15 ਤੋਂ 20 ਦਿਨ ਦੇ ਵਿੱਚ ਆ ਜਾਂਦਾ ਸੀ, ਪਰ ਹੁਣ 45 ਤੋਂ 60 ਦਿਨ ਇਸ ਨੂੰ ਲੱਗ ਰਹੇ ਆ। ਤੇ ਇਸ ਲਈ ਤੁਸੀਂ ਇਹ ਨਾ ਸੋਚੋ ਕਿ ਸਾਡੀ ਰਿਫਿਊਜ਼ਲ ਆਊਗੀ ਜਾਂ ਸਾਡੀ ਬਾਇਓਮੈਟ੍ਰਿਕ ਹੋ ਚੁੱਕੀ ਆ, ਸਾਡੇ ਬਾਇਓਮੈਟ੍ਰਿਕ ਤੋਂ ਬਾਅਦ ਵੀਜ਼ਾ ਨਹੀਂ ਆਇਆ। ਪਰ ਜ਼ਿਆਦਾ ਬੈਕਲੌਗ ਹੋਣ ਕਰਕੇ ਜੋ ਪ੍ਰੋਸੈਸਿੰਗ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਚੁੱਕਿਆ ਹੈ, ਖਾਸ ਕਰਕੇ ਵਿਜ਼ਟਰ ਵੀਜ਼ੇ ਦੇ ਐਂਡ ਟੂਰਿਸਟ ਵੀਜ਼ੇ ਦੇ। ਜੇਕਰ ਤੁਹਾਡਾ ਅਪਲਾਈ ਕੀਤਾ ਹੋਇਆ ਹੈ ਕੈਨੇਡਾ ਜਾਣ ਲਈ, ਤੁਸੀਂ ਵੇਟ ਕਰ ਰਹੇ ਹੋ ਤੁਹਾਨੂੰ ਕਦੋਂ ਮੇਲ ਆਵੇ ਤੁਹਾਡੇ ਵੀਜ਼ੇ ਦੀ, ਤਾਂ ਤੁਹਾਨੂੰ 45 ਤੋਂ ਲੈ ਕੇ 60 ਦਿਨ ਤੱਕ ਵੇਟ ਕਰਨਾ ਪਵੇਗਾ। ਮਤਲਬ ਕਿ 2 ਮਹੀਨੇ ਹੁਣ ਲੱਗ ਰਹੇ ਆ। ਪਹਿਲਾਂ ਕੰਮ ਹੋਰ ਸੀ, ਪਹਿਲਾਂ ਟਾਈਮ ਘੱਟ ਲੱਗ ਰਿਹਾ ਸੀ, ਵੱਧ ਤੋਂ ਵੱਧ 15 ਕੁ ਦਿਨ ਲੱਗਦੇ ਸੀ, ਆਪਣਾ ਵੀਜ਼ਾ ਆ ਜਾਂਦਾ ਸੀ। ਪਰ ਇਸ ਦਾ ਇਹ ਮਤਲਬ ਨਹੀਂ ਕਿ ਆਪਾਂ ਨੈਕਸਟ ਆਪਣੀ ਪਲੈਨਿੰਗ ਆਫ ਮਾਈਂਡ ਨੂੰ ਕਹਿ ਦਈਏ, ਨੈਗੇਟਿਵ ਸਾਈਡ ਸੋਚ ਕੇ ਤੇ ਆਪਾਂ ਕੋਈ ਇਹੋ ਜਿਹਾ ਡਿਸੀਜਨ ਲੈ ਲਈਏ ਜਿਹਦੀ ਵਜ੍ਹਾ ਨਾਲ ਆਪਣਾ ਤੇ ਆਪਣੇ ਪਰਿਵਾਰ ਦਾ ਨੁਕਸਾਨ ਹੋਵੇ। ਤੇ ਜੋ ਵੀ ਬੱਚਾ ਜਾਂ ਕੋਈ ਵੀ ਇਨਸਾਨ ਟੂਰਿਸਟ ਵੀਜ਼ਾ ਜਾਂ ਵਿਜ਼ਟਰ ਵੀਜ਼ਾ ਅਪਲਾਈ ਕਰ ਰਿਹਾ ਹੈ ਜੀ, ਉਸ ਦੀ ਜਿਹੜੀ ਫੀਸ ਆ ਵੱਧ ਤੋਂ ਵੱਧ, ਜੇਕਰ ਤੁਸੀਂ ਏਜੰਟ ਕੋਲੋਂ ਵੀ ਅਪਲਾਈ ਕਰਵਾ ਰਹੇ ਹੋ ਤਾਂ 25 ਤੋਂ 30 ਹਜ਼ਾਰ ਲੈਂਦੇ ਆ। ਮਤਲਬ ਕਿ ਐਮਬੈਸੀ ਫੀਸ ਤਾਂ ਉਹੀ 8-10 ਹਜ਼ਾਰ ਹੁੰਦੀ ਆ, ਪਰ ਉੱਤੇ ਬਾਇਓਮੈਟ੍ਰਿਕ ਦਾ ਖਰਚਾ ਆ ਜਾਂਦਾ 2-3 ਹਜ਼ਾਰ ਰੁਪਏ, ਉਹ ਤੁਸੀਂ ਆਪਦੀ ਜੇਬ ਚੋਂ ਕਰਨਾ ਹੁੰਦਾ ਹੈ। ਤੇ ਐਵੇਂ ਲੋਕਾਂ ਨੂੰ 10 ਲੱਖ, 15 ਲੱਖ, 20 ਲੱਖ ਨਾ ਫਸਾਓ। I hope ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦਾ, ਤੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।